Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜਸਵੀਰ pb31 turban ਤੇ। ਆਓ ਅੱਜ ਆਪਾਂ ਤੁਹਾਨੂੰ ਬਰੀਕ ਵੱਟਾਂ ਵਾਲੀ ਦਸਤਾਰ ਬਾਰੇ ਜਾਣਕਾਰੀ ਦੇਣ ਜਾ ਰਹੇ ਹਾਂ। ਜਿਹੜੀ ਆਪਾਂ ਦਸਤਾਰ ਸਜਾ ਰਹੇ ਹਾਂ, ਕੱਪੜੇ ਦੀ ਲੈਂਥ ਹੈਗੀ ਹੈ 8 ਮੀਟਰ। ਲਓ ਜੀ, ਦੇਖੋ ਜੀ, ਜਿਹੜੀ ਆਪਣੀ ਦਸਤਾਰ ਹੈ ਉਹ ਆਪਾਂ ਸਜਾ ਰਹੇ ਹਾਂ ਵੀਡੀਓ ਦੇ ਵਿੱਚ। ਬਰੀਕ ਵੱਟ ਨੇ ਜਿਹੜੇ ਆਪਾਂ ਚੁੰਡੀਆਂ ਭਰ ਭਰ ਕੇ ਬਣਾਏ ਸੀ, ਉਹ ਆਪਾਂ ਐਂਡ ਤੱਕ ਬਰੀਕ ਵੱਟ ਨੇ ਜਿਹੜੇ ਸੈੱਟ ਕਰਕੇ ਪ੍ਰੋਪਰ ਪੱਲਾ ਸੈੱਟ ਕਰਨ ਤੋਂ ਬਾਅਦ ਲਗਾ ਲਿਆ। ਲਗਾਉਣ ਤੋਂ ਬਾਅਦ ਉਸੇ ਤਰ੍ਹਾਂ ਆਪਾਂ ਦੂਜੇ ਪੱਲੇ ਦੇ ਵਿੱਚੋਂ ਜਿਹੜੇ ਚੁੰਡੀਆਂ ਭਰ ਭਰ ਕੇ ਬਰੀਕ ਵੱਟ ਹੈ ਉਹ ਬਣਾਵਾਂਗੇ। ਇਹਦੇ ਵਿੱਚ ਪੂਣੀ ਹੈ ਜਿਹੜੀ ਸਿੰਪਲ ਵਰਤੀ ਗਈ ਹੈ। ਪੂਣੀ ਦੇ ਖੁੱਲ੍ਹੇ ਪੱਲੇ ਹਮੇਸ਼ਾ ਥੱਲੜੀ ਸਾਈਡ ਰਹਿਣਗੇ। ਲਓ ਜੀ, ਦੇਖੋ ਹੁਣ ਆਪਾਂ ਉੱਪਰਲੇ ਪੱਲੇ ਦੇ ਵਿੱਚ ਵੱਟ ਬਣਾਏ ਆ ਚੁੰਡੀਆਂ ਭਰ ਭਰ ਕੇ, ਉਸੇ ਤਰ੍ਹਾਂ ਹੀ ਆਪਾਂ ਥੱਲੜੇ ਪੱਲੇ ਦੇ ਵਿੱਚੋਂ ਜਿਹੜੇ ਬਰੀਕ ਵੱਟ ਆ ਉਹ ਬਣਾਵਾਂਗੇ। ਇਸ ਦੇ ਨਾਲ ਆਪਾਂ ਵੱਧ ਤੋਂ ਵੱਧ ਵੱਟ ਬਣਾਉਣ ਦੇ ਲਈ ਆਪਾਂ ਦੋਨੇ ਪੱਲਿਆਂ ਦੇ ਵਿੱਚੋਂ ਵੱਟ ਬਣਾਵਾਂਗੇ। ਲਓ ਜੀ, ਇੱਕ ਥਾਂ ਪਿੰਚ ਕੀਤਾ, ਪਿੰਚ ਕਰਕੇ ਹਲਕਾ ਜਿਹਾ ਉੱਪਰਲੀ ਸਾਈਡ ਦਬਾਇਆ। ਪਿੰਚ ਜਿੱਥੋਂ ਆਪਾਂ ਪਿੰਚ ਕਰਨਾ ਹੁੰਦਾ, ਉੱਥੋਂ ਥੋੜ੍ਹਾ ਜਿਹਾ ਕੱਪੜਾ ਜਿਹੜਾ ਜ਼ਿਆਦਾ ਟਾਈਟ ਰੱਖਣਾ ਪੈਂਦਾ। ਹਲਕੇ ਹਲਕੇ ਵੱਟ ਆ ਜਿਹੜੇ ਆਪਣੇ ਅੰਦਰ ਚਲੇ ਗਏ ਸੀ, ਉਹਨਾਂ ਨੂੰ ਸੈੱਟ ਕਰ ਰਹੇ ਹਾਂ, ਬਾਹਰ ਕੱਢ ਰਹੇ ਹਾਂ ਚੁੰਡੀਆਂ ਭਰ ਭਰ ਕੇ। ਦੇਖੋ ਕਿੱਦਾਂ ਆਪਾਂ ਸੈੱਟ ਕਰਕੇ ਪ੍ਰੋਪਰ ਤਰੀਕੇ ਨਾਲ ਜਿਹੜਾ ਆਪਣਾ ਪੱਲਾ ਗਾ ਐਂਡ ਤੱਕ ਬਰੀਕ ਵੱਟ ਆ ਜਿਹੜੇ ਬਣੇ ਰਹਿਣ ਅਤੇ ਵੱਟ ਆ ਜਿਹੜੇ ਆਪਣੇ ਢਿੱਲੇ ਜ਼ਿਆਦਾ ਨਾ ਪੈਣ। ਇਸ ਦੇ ਨਾਲ ਜਿਹੜਾ ਆਪਾਂ ਕੱਪੜੇ ਨੂੰ ਥੋੜ੍ਹਾ ਖਿੱਚ ਕੇ ਰੱਖਣਾ। ਬਰੀਕ ਵੱਟ ਜਿਹੜੇ ਅੰਦਰ ਚਲੇ ਗਏ ਸੀ, ਦੋਨਾਂ ਪੱਲਿਆਂ ਦੇ ਵਿੱਚੋਂ ਬਣਾਏ ਸੀ, ਉਹਨਾਂ ਨੂੰ ਹਲਕਾ ਹਲਕਾ ਸੈੱਟ ਕਰਕੇ ਪ੍ਰੋਪਰ ਐਂਡ ਤੱਕ, ਜਦੋਂ ਐਂਡ ਤੱਕ ਜਿਹੜੇ ਆਪਣੇ ਬਰੀਕ ਵੱਟ ਨੇ ਸੈੱਟ ਹੋ ਗਏ ਤਾਂ ਆਪਾਂ ਪੱਲਾ ਗਾ ਜਿਹੜਾ ਫਿਰ ਲਗਾਵਾਂਗੇ। ਲਓ ਜੀ, ਹੁਣ ਆਪਣੇ ਬਰੀਕ ਵੱਟ ਨੇ ਜਿਹੜੇ ਸੈੱਟ ਹੋ ਗਏ, ਉਹ ਆਪਾਂ ਲਗਾ ਲਏ। ਉਸੇ ਤਰ੍ਹਾਂ ਹੁਣ ਆਪਾਂ ਤੀਜੇ ਪੱਲੇ ਦੇ ਵਿੱਚੋਂ ਚੁੰਡੀਆਂ ਭਰ ਭਰ ਕੇ ਬਰੀਕ ਵੱਟ ਆ ਜਿਹੜੇ, ਦੇਖੋ ਅੱਜ ਆਪਾਂ ਕਿੱਦਾਂ ਬਣਾ ਰਹੇ ਹਾਂ। ਉਸੇ ਤਰ੍ਹਾਂ ਹੀ ਆਪਾਂ ਚੁੰਡੀਆਂ ਭਰ ਭਰ ਕੇ ਅਗਲੇ ਨਿਚਲੇ ਪੱਲੇ ਦੇ ਵਿੱਚੋਂ ਜਿਹੜੇ ਬਰੀਕ ਵੱਟ ਆ ਬਣਾ ਰਹੇ ਹਾਂ। ਇਸ ਦੇ ਨਾਲ ਆਪਾਂ ਵੱਧ ਤੋਂ ਵੱਧ ਬਰੀਕ ਵੱਟਾਂ ਵਾਲੀ ਦਸਤਾਰ ਹੈ ਜਿਹੜੀ ਉਹ ਸਜਾ ਰਹੇ ਹਾਂ ਅੱਜ ਕੱਲ੍ਹ, ਜੋ ਕਿ ਜ਼ਿਆਦਾ ਤੋਂ ਜ਼ਿਆਦਾ ਵੀਰ ਸਜਾਉਂਦੇ ਨੇ। ਲਓ ਜੀ, ਇੱਕ ਥਾਂ ਪਿੰਚ ਕੀਤਾ, ਪਿੰਚ ਕਰਨ ਤੋਂ ਬਾਅਦ ਹਲਕਾ ਹਲਕਾ ਜਿਹਾ ਆਪਣਾ ਜਿਹੜਾ ਲੜ ਹੈ ਉਹਨੂੰ ਖੋਲ੍ਹ ਰਹੇ ਹਾਂ। ਖੋਲ੍ਹਣ ਤੋਂ ਬਾਅਦ ਜਿਹੜੀ ਵੱਟ ਬਣਾਈ ਸੀ ਉਹ ਅੰਦਰ ਚਲੇ ਗਏ ਸੀ, ਪਿੰਚ ਪਿੰਚ ਕੀਤਾ। ਲਓ ਜੀ, ਪ੍ਰੋਪਰ ਤਰੀਕੇ ਨਾਲ ਐਂਡ ਤੱਕ ਵੱਟ ਜਿਹੜੇ ਐਂਡ ਤੱਕ ਵਧੀਆ ਬਣੇ ਰਹਿਣ, ਉਹਦੇ ਲਈ ਆਪਾਂ ਐਂਡ ਤੱਕ ਕੱਪੜੇ ਨੂੰ ਸੈੱਟ ਕਰਕੇ ਲਗਾਵਾਂਗੇ। ਲਓ ਜੀ, ਪੂਰੇ ਧਿਆਨ ਨਾਲ ਉਸੇ ਤਰ੍ਹਾਂ ਹੁਣ ਹਲਕਾ ਹਲਕਾ ਸੱਜੀ ਸਾਈਡੋਂ ਦਬਾਇਆ ਅਤੇ ਪੱਲੇ ਨੂੰ ਖੋਲ੍ਹ ਕੇ, ਖੋਲ੍ਹਣ ਤੋਂ ਬਾਅਦ ਚੁੰਡੀਆਂ ਭਰ ਭਰ ਕੇ ਬਰੀਕ ਵੱਟ ਆ ਜਿਹੜੇ ਉਹ ਬਣਾ ਰਹੇ ਹਾਂ। ਲਓ ਜੀ, ਦੇਖੋ ਜੀ ਆਪਾਂ ਕਿੱਦਾਂ ਵੀਡੀਓ ਦੇ ਵਿੱਚ ਉਂਗਲ ਦੀ ਮੂਵਮੈਂਟ ਚੈੱਕ ਕਰੋ, ਕਿੱਦਾਂ ਆਪਾਂ ਚੁੰਡੀਆਂ ਭਰ ਭਰ ਕੇ ਇੱਕ ਤਾਂ ਪਿੰਚ ਬਣਾ ਕੇ ਐਂਡ ਤੱਕ ਇਕੱਠੇ ਕਰ ਰਹੇ ਹਾਂ। ਇਕੱਠੇ ਕਰਨ ਤੋਂ ਬਾਅਦ ਲਓ ਜੀ, ਦੇਖੋ ਜਿਹੜੇ ਆਪਣੇ ਵੱਟ ਬਰੀਕ ਵੱਟ ਸੀ ਅੰਦਰ ਚਲੇ ਗਏ, ਉਹਨਾਂ ਨੂੰ ਸੈੱਟ ਕਰਕੇ ਹਲਕਾ ਜਿਹਾ ਜਿਹੜਾ ਆਪਾਂ ਪਹਿਲਾਂ ਲੜ ਲਗਾਇਆ ਸੀ ਉਹ ਢਿੱਲਾ ਪੈ ਗਿਆ ਸੀ, ਉਹਨੂੰ ਟਾਈਟ ਕਰਾਂਗੇ। ਲਓ ਜੀ, ਦੇਖੋ ਕਿੱਦਾਂ ਆਪਾਂ ਵੀਡੀਓ ਦੇ ਵਿੱਚ ਵੱਧ ਤੋਂ ਵੱਧ like, ਸ਼ੇਅਰ, ਕਮੈਂਟ ਕਰਿਆ ਕਰੋ। ਤੇ ਇਹ ਜਿਹੜੀ ਆਪਾਂ ਕੱਪੜਾ ਬੰਨ੍ਹ ਰਹੇ ਹਾਂ, ਪਹਿਲੀ ਵਾਰ ਨਵਾਂ ਕੱਪੜਾ ਗਾ, ਇਹਦੇ ਲੈਂਥ ਹੈਗੀ ਆ 8 ਮੀਟਰ। ਲਓ ਜੀ, ਆਪਾਂ ਬਾਜ ਨਾਲ ਜਿਹੜੇ ਆਪਣੇ ਬਰੀਕ ਵੱਟ ਬਣਾਈ ਸੀ, ਢਿੱਲੇ ਪੈ ਗਏ ਸੀ, ਉਹਨਾਂ ਨੂੰ ਸੈੱਟ ਕਰ ਰਹੇ ਹਾਂ। ਲਓ ਜੀ, ਜਿੱਥੋਂ ਆਪਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਲੱਗ ਰਹੀ ਹੈ, ਉਹ ਆਪਾਂ ਪ੍ਰੋਪਰ ਤਰੀਕੇ ਨਾਲ ਸੈੱਟ ਕਰਕੇ ਲਗਾ ਰਹੇ ਹਾਂ। ਲਓ ਜੀ, ਉਸੇ ਤਰੀਕੇ ਤੋਂ ਹੁਣ ਆਪਾਂ ਅਗਲੇ ਪੱਲੇ ਦੇ ਵਿੱਚ ਜਿਹੜੇ ਬਰੀਕ ਵੱਟ ਹੈ ਬਣਾਏ ਸੀ, ਉਹਨਾਂ ਨੂੰ ਆਪਾਂ ਪ੍ਰੋਪਰ ਪੱਲਾ ਖੋਲ੍ਹ ਕੇ ਸੈੱਟ ਕਰਕੇ, ਪਿੰਚ ਵਾਲੀ ਥਾਂ ਤੋਂ ਥੋੜ੍ਹਾ ਜਿਹੜਾ ਕੱਪੜਾ ਹੈਗਾ ਟਾਈਟ ਰੱਖਣਾ ਜ਼ਰੂਰੀ ਹੈ, ਜਿਹਦੇ ਨਾਲ ਆਪਣੇ ਬਰੀਕ ਵੱਟ ਬਣਾਉਣੇ ਉਹ ਢਿੱਲੇ ਨਾ ਪੈਣ। ਲਓ ਜੀ, ਹਲਕਾ ਹਲਕਾ ਜਿਹੜੀ ਸੱਜੀ ਸਾਈਡੋਂ ਦਸਤਾਰ ਹੈ, ਲੜ ਸੀ ਜ਼ਿਆਦਾ ਥੱਲੇ ਚਲੇ ਗਏ ਸੀ, ਉਹਨਾਂ ਨੂੰ ਆਪਾਂ ਹਲਕਾ ਹਲਕਾ ਉੱਪਰਲੀ ਸਾਈਡ ਸੈੱਟ ਕਰ ਰਹੇ ਹਾਂ। ਲਓ ਜੀ, ਜਿਹੜੇ ਬਰੀਕ ਵੱਟ ਹੈ, ਇਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਸੈੱਟ ਕਰਕੇ ਲਗਾਵਾਂਗੇ। ਲਓ ਜੀ, ਜੇ ਕਿਸੇ ਵੀਰ ਨੂੰ ਦਸਤਾਰ ਸਜਾਉਣ ਵੇਲੇ ਕੋਈ ਵੀ ਦਿੱਕਤ ਪਰੇਸ਼ਾਨੀ ਆਉਂਦੀ ਹੈ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਦਸਤਾਰ ਨੂੰ ਪਿਆਰ ਕਰਨ ਵਾਲੇ like, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੇ ਵੀਰਾਂ ਨੇ ਆਪਣੀ ਵੀਡੀਓ ਐਂਡ ਤੱਕ ਦੇਖੀ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਲਓ ਜੀ, ਜਦੋਂ ਹੁਣ ਆਪਾਂ ਅਗਲਾ ਪੱਲਾ ਗਾ, ਉਸੇ ਤਰ੍ਹਾਂ ਅਗਲੇ ਦੇ ਪੱਲੇ ਦੇ ਵਿੱਚ ਬਰੀਕ ਵੱਟ ਆ ਜਿਹੜੇ ਹਲਕਾ ਹਲਕਾ ਸੱਜੀ ਸਾਈਡੋਂ ਸੈੱਟ ਕੀਤਾ, ਸੈੱਟ ਕਰ ਲਓ। ਫਿਰ ਪ੍ਰੋਪਰ ਪੱਲਾ ਖੋਲ੍ਹ ਕੇ, ਖੋਲ੍ਹਣ ਤੋਂ ਬਾਅਦ ਲਓ ਜੀ, ਦੇਖੋ ਆਪਾਂ ਜਿਹੜਾ ਪੱਲਾ ਪ੍ਰੋਪਰ ਤਰੀਕੇ ਨਾਲ ਖੋਲ੍ਹ ਕੇ ਚੁੰਡੀਆਂ ਭਰ ਭਰ ਕੇ ਵੱਟ ਨੇ ਜਿਹੜੇ ਉਹ ਬਣਾਵਾਂਗੇ। ਲਓ ਜੀ, ਦੇਖੋ ਐਂਡ ਤੱਕ ਵੀਡੀਓ ਤੇ ਬਣੇ ਰਹੋ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, like, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਇਹ ਆਪਾਂ ਜਿਹੜਾ ਕੱਪੜਾ ਲਿਆਏ ਸੀ, ਇਹ ਆਪਾਂ ਲਿਆਏ ਸੀ ਰਾਏਕੋਟ ਤੋਂ, ਆਪਣੇ ਵੀਰ ਤੋਂ, ਪ੍ਰਗਟ ਵਿਰਾਸਤ ਵਾਲੇ ਵੀਰ ਤੋਂ ਲਿਆਏ ਸੀਗੇ, ਜੋ ਕਿ ਆਪਣਾ ਫਰੀ ਦਸਤਾਰ ਸਿਖਾਉਂਦਾ ਹੈਗਾ। ਲਓ ਜੀ, ਜਿਹੜੀ ਆਪਣੀ ਦਸਤਾਰ ਉਹ ਆਪਾਂ ਸਜਾ ਲਈ ਹੈ। ਕਮੈਂਟ ਕਰਕੇ ਦੱਸਿਓ ਆਪਣੀ ਜਿਹੜੀ ਦਸਤਾਰ ਹੈ ਕਿਵੇਂ ਲੱਗੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਇਹ ਆਪਾਂ ਦਸਤਾਰ ਹੈ ਜਿਹੜੀ 8 ਮੀਟਰ ਦੀ ਪਹਿਲੀ ਵਾਰ ਸਜਾਈ ਹੈ, ਤੇ ਨਹੀਂ ਆਪਾਂ 6 ਮੀਟਰ, 6.25 ਮੀਟਰ ਤੇ 6.5 ਤੇ 7.25, ਇਹ ਦੋ ਦਸਤਾਰ ਦਾ ਕੱਪੜੇ ਦਾ ਲੈਂਥ ਹੈ ਜਿਹੜੀ ਲੰਬੀ ਨਹੀਂ ਸਜਾਈ ਸੀ। ਅੱਜ ਆਪਾਂ ਪਹਿਲੀ ਵਾਰ ਉਹ ਕੀਤਾ ਗਾ। ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕਿਵੇਂ ਲੱਗੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। like, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡੇ ਇੱਕ like ਨਾਲ ਜਿਹੜੀ ਆਪਣੀ ਮੋਟੀਵੇਟ ਹੁੰਦੇ ਆ, ਤੇ ਤੁਹਾਡਾ ਇੱਕ like ਬਹੁਤ ਵੀਡੀਓ ਪਾਉਣ ਨੂੰ ਬਹੁਤ ਮੋਟੀਵੇਟ ਕਰਦਾ ਤੇ ਅੱਗੇ ਤੋਂ ਜਿਹੜੀ ਵੀਡੀਓ ਆ ਜਲਦੀ ਤੋਂ ਜਲਦੀ ਅਪਡੇਟ ਹੁੰਦੀ ਰਹਿੰਦੀ ਆ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਲਓ ਜੀ, ਦੇਖੋ ਐਂਡ ਤੱਕ ਵੀਡੀਓ ਨੂੰ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।